ਇੱਕ ਇੱਕ ਵਰਕਰ ਦਾ ਮੈਂ ਫਿਰ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ। ਮੈਂ ਇਸ ਜ਼ਿਲ੍ਹੇ ਦੀ ਜਥੇਬੰਦੀ ਦਾ ਮੁਖੀ ਹੋਣ ਦੇ ਨਾਤੇ ਤੁਹਾਡੀ ਸੇਵਾ ਕਰਨ ਦਾ ਮੌਕਾ ਮਿਲਿਆ। ਮੈਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਗੱਲ ਮੰਨ ਕੇ ਤੇ ਇਹਨੂੰ ਮੈਦਾਨ ਦੇ ਵਿੱਚ ਹਰਾਇਆ। ਸਾਰੀ ਦੁਨੀਆ ਨੂੰ ਪਤਾ ਲੱਗਾ ਗਾਂਹ ਵੀ ਅਸੀਂ ਤੈਨੂੰ ਇਸ ਤਰ੍ਹਾਂ ਮਾਰਾਂਗੇ, ਲੋਕਾਂ ਦਾ ਦਿਲ ਜਿੱਤ ਕੇ ਹੜ੍ਹ ਲਿਆਵਾਂਗੇ, ਲੋਕ ਤੈਨੂੰ ਮੈਦਾਨ ਵਿੱਚ ਮਾਰਨਗੇ, ਸਾਰੀ ਹਿੰਦੁਸਤਾਨ ਦੀ ਕਾਂਗਰਸ ਦੇਖੇਗੀ ਜਿਹੜਾ ਅੱਜ ਦਮਗੇ ਦਮਜੇ ਮਾਰਨਾ ਮੈਂ। ਪਾਪੀ ਕੋ ਮਾਰਨੇ ਕੇ ਲਈ ਪਾਪ ਹੀ ਮਾਂ ਬਲੀਏ। ਬੰਦਾ ਮਾਰਨ ਦਾ ਮੌਤ ਦਾ ਅਧਿਕਾਰ ਕੇਵਲ ਪ੍ਰਮਾਤਮਾ ਕੋਲ ਹੈ। ਹਰ ਵੱਡੇ ਤੋਂ ਵੱਡੇ ਬੰਦੇ ਦੀ ਮੌਤ ਦਾ ਸਮਾਂ ਪ੍ਰਮਾਤਮਾ ਨੇ ਲਿਖਿਆ। ਜਿਹੜਾ ਮੌਤ ਦੇ ਅਧਿਕਾਰ ਨੂੰ ਵਰਤਦਾ ਉਹ ਰੱਬ ਦੇ ਅਧਿਕਾਰ ਨੂੰ ਵਰਤਦਾ। ਤੂੰ ਰੱਬ ਦੇ ਅਧਿਕਾਰ ਨੂੰ ਵਰਤ ਕੇ ਤੇ ਦਲਬੀਰ ਸਿੰਘ ਪੱਪੂ ਦਾ ਕਤਲ ਕਰਵਾਇਆ, ਸਾਡਾ ਉਹ ਸ਼ਹੀਦ ਹੈ। ਦਿੱਤਾ ਜਾਂਦਾ। ਤੇ ਸਭ ਤੋਂ ਪਹਿਲਾਂ ਮੈਂ ਉਹਦੇ ਹਸਪਤਾਲ ਵਿੱਚ ਪੋਸਟਮਾਰਟਮ ਵਾਲੀ ਥਾਂ ਤੇ ਉਹਦੇ ਦਰਸ਼ਨ ਕਰਨ ਵਾਸਤੇ ਆਇਆ। ਅੰਨੇ ਵਾਹ ਗੋਲੀਆਂ ਚਲਾਈਆਂ, ਅੰਨੇ ਵਾਹ ਉਹਨੂੰ ਵੱਢ ਟੁੱਕ ਕੀਤੀ। ਜਿਹੜੇ ਘਰ ਵਾਲੇ ਪਰਿਵਾਰ ਵਾਲੇ ਨੇ ਉਹਨਾਂ ਦੇ ਬਿਆਨ ਤੁਸੀਂ ਸੁਣ ਹੀ ਲਏ ਨੇ ਵੀ ਸਾਡਾ ਭਰਾ ਦਾ ਕਾਤਲ ਜਿਹੜਾ ਵਾ ਸੁੱਖੀ ਰੰਧਾਵਾ ਵਾ। ਅਕਾਲੀ ਦਲ ਨੇ ਐਸਐਸਪੀ ਦਾ ਘਿਰਾਓ ਕੀਤਾ ਉਸ ਵੇਲੇ, ਉਹਨੇ ਕਿਹਾ ਸਾਡੇ ਵਰਕਰ ਦਾ ਕਾਤਲ ਸੁੱਖੀ ਰੰਧਾਵਾ ਵਾ। ਇਹ ਉਦੋਂ ਕੈਪਟਨ ਦਾ ਕੈਬਨਿਟ ਵਜ਼ੀਰ ਸੀਗਾ, ਉਹਦੇ ਵਿੱਚ ਪਿੱਟਿਆ, ਉਹਨੂੰ ਸਾਬਤ ਕੀਤਾ ਸੁਨੀਲ ਜਾਖੜ ਨੇ, ਉਹ ਵੀ ਕੈਬਨਿਟ ਦਾ ਵਜ਼ੀਰ ਸੀ। ਇਹਨੇ ਤਰਲਾ ਮਾਰਿਆ, ਮਿੰਨਤ ਕੀਤੀ, ਰੌਲਾ ਪਾਇਆ ਵੀ ਮੈਂ ਕੈਬਨਿਟ ਦਾ ਵਜ਼ੀਰ ਆ, ਹੁਣ ਮੇਰੀ ਇਨਕੁਆਇਰੀ ਖੁੱਲ ਕੇ ਮੇਰੇ ਤੇ ਪਰਚਾ ਹੋਵੇਗਾ। ਦੱਬੀ ਗਈ। ਅੱਜ ਮਾਰਨ ਵਾਲੇ ਕਹਿ ਰਹੇ ਨੇ ਵੀ ਸੁੱਖੀ ਨੇ ਸਾਡੇ ਕੋਲ ਮਰਵਾਇਆ, ਘਰ ਵਾਲੇ ਕਹਿੰਦੇ ਨੇ ਸਾਡੇ ਭਰਾ ਨੂੰ ਇਹਨੇ ਮਰਵਾਇਆ। ਤੇ ਮਗਰ ਕੀ ਰਹਿ ਗਈ ਗੱਲ? ਆ ਜਨਤਾ ਵੀ ਕਹਿ ਰਹੀ ਹੈ ਭਈ ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਕੀਤੇ ਦੀ।
ਮਾਰੋ ਕਿਸੇ ਨੂੰ, ਰਾਜਸੀ ਤਾਕਤ ਦੇ ਨਾਲ ਮਾਰੋ, ਲੋਕਾਂ ਦੀ ਤਾਕਤ ਨਾਲ ਮਾਰੋ, ਵੋਟਾਂ ਲੈ ਕੇ। ਜੀਂਦਾ ਬੰਦਾ ਮਰ ਜਾਂਦਾ ਵਾ, ਅਸੀਂ ਜੀਂਦਾ ਹੀ ਮਾਰਿਆ ਨਾ। ਹੁਣ ਮੈਂ ਤੁਹਾਨੂੰ ਕਿਹਾ ਕਿ ਜ਼ਹਿਰ ਦੀ ਪੁੜੀ ਖਾਓ ਤੇ ਸੁੱਖੀ ਰੰਧਾਵੇ ਨੂੰ ਹਰਾਓ ਤੇ ਆਮ ਵਾਲੇ ਨੂੰ ਜਿਤਾ ਦਿਓ। ਤੇ ਜੇ ਐਮਐਲਏ ਦੀ ਵੀ ਨਹੀਂ ਸੁਣ ਸਕਣੀ, ਫਿਰ ਸੁਣੋਗੇ ਵੀ ਕਿਹਦੀ? ਇੱਕ ਤੁਹਾਡੀ ਸਰਕਾਰ ਦਾ ਪੁਰਜਾ ਬੜਾ ਅਹਿਮ ਪੁਰਜਾ ਵਾ, ਉਹ ਵਿਚਾਰਾ ਸਾਡੇ ਤੋਂ ਵੀ ਪਹਿਲਾਂ ਰੌਲਾ ਪਾਉਂਦਾ ਸੀ, ਕਿਸੇ ਨੇ ਉਹਦੀ ਸੁਣੀ ਨਹੀਂ। ਮੈਂ ਸੀਆਈਡੀ ਨੂੰ ਕਹਿਣਾ ਚਾਹੁੰਦਾ, ਆ ਲੋਕਾਂ ਦੀਆਂ ਭਾਵਨਾਵਾਂ ਨੋਟ ਕਰ ਲਵੋ। ਕੋਈ ਮੈਮੋਰੈਂਡਮ ਨਹੀਂ ਆਹ ਦੇਣਾ। ਅਸੀਂ ਮੰਗ ਕਰਨੇ ਆ ਸੀਬੀਆਈ ਇਹਦੀ ਇਨਕੁਆਇਰੀ ਕਰੇ, ਕਿੰਨੇ ਨੇ ਕਤਲ ਕਰਵਾਏ ਨੇ, ਕਿੰਨਿਆਂ ਲੋਕਾਂ ਦੇ ਘਰ ਇਹਨੇ ਉਜਾੜੇ ਨੇ। ਜਿਹੜਾ ਲੋਕਾਂ ਦੇ ਘਰ ਉਜਾੜਦਾ, ਉਹਦਾ ਆਪਣਾ ਘਰ ਕਦੇ ਨਹੀਂ ਵਸਦਾ। ਰੱਬ ਦਾ ਅਸੂਲ ਹੈ। ਇਹਨੇ ਮੇਰੇ ਤੇ ਕੇਸ ਬਣਾਇਆ ਸੀ ਨਾ, ਮੇਰੇ ਤੇ ਤੇ ਇੱਕ ਵਾਰ ਬਣਾਇਆ ਤੇ ਮੈਂ ਡਿੱਗਦਾ ਢਿੱਗਦਾ ਨਿਕਲ ਆਇਆ। ਤੂੰ ਰੋਜ਼ ਮਰਨਾ ਵਾ ਤੇ ਰੋਜ਼ ਜੀਣਾ, ਤੈਨੂੰ ਇਹ ਸਵਾਏ ਖੁਦਾ ਤੋਂ ਬਗੈਰ ਨਹੀਂ ਕੋਈ ਤੇਰਾ ਬਦਲ ਪੈਦਾ ਕਰ ਸਕਦਾ, ਤੈਨੂੰ ਬਚਾ ਸਕਦਾ। ਜੇ ਤੇਰੇ 'ਚ ਇਮਾਨਦਾਰੀ ਹੈ, ਤੂੰ ਆਂਹਦਾ ਮੈਂ ਬਰੀ ਆਂ, ਜੇ ਤੇਰੇ ਟੱਬਰ ਦੇ ਜੀਆਂ ਨੇ ਤੇ ਤੂੰ ਦੂਜੀ ਜਨਾਨੀ ਨੂੰ ਟੱਚ ਨਹੀਂ ਕੀਤਾ ਤੇ ਜੇ ਤੂੰ ਇਹਨਾਂ ਨੂੰ ਕਤਲ ਨਹੀਂ ਕਰਵਾਇਆ, ਆ ਡੇਰੇ ਬਾਬੇ ਨਾਨਕ ਚ ਇਦਾਂ ਦਾ ਇਕੱਠ ਕਰਕੇ ਖੰਡ ਪਾਠ ਕਰਾ ਤੇ ਗੁਰੂ ਸਾਹਿਬ ਨੂੰ ਸਿਰ ਤੇ ਚੁੱਕ ਕੇ ਕਰ ਭਈ ਮੈਂ ਨਾ ਕਤਲ ਕਰਵਾਇਆ ਤੇ ਨਾ ਮੈਂ ਕਦੇ ਮੇਰੇ ਪਰਿਵਾਰ ਨੇ ਕਿਸੇ ਦੂਜੀ ਜਨਾਨੀ ਨੂੰ ਟੱਚ ਕੀਤਾ, ਮੈਂ ਰਾਜਨੀਤੀ ਛੱਡ ਕੇ ਘਰ ਬਹਿ ਜਾਵਾਂਗਾ ਵਾ। ਉਹ ਦੋਨੇ ਸੱਕੇ ਭਰਾ ਜਿੰਨਾ ਚਾਹੁੰਦੀ ਉਂਗਲ ਨਹੀਂ ਸੀ ਲੰਘਦੀ, ਉਹਨੂੰ ਵੀ ਥਾਪੀ ਦਿੱਤੀ, ਉਹਨੂੰ ਵੀ ਥਾਪੀ ਦਿੱਤੀ। ਆਪਣੀ ਜ਼ਮੀਰ ਦੇ ਅੰਦਰ ਝਾਤੀ ਮਾਰ, ਤੂੰ ਦੋਵੇਂ ਭਰਾ ਕਤਲ ਨਹੀਂ ਕਰਵਾਏ? ਬਾਕੀ ਨਿੱਕੇ ਮੋਟੇ ਤੇ ਬੜਾ ਕੁਝ ਕੀਤਾ। ਹੁਣ ਉਹ ਕਹਿ ਰਹੇ ਨੇ ਜੇ ਪੱਪੂ ਸਾਡੇ ਕੋਲੋਂ ਕਤਲ ਕਰਵਾ ਸਕਦਾ, ਸਾਡੀ ਮਾਂ ਦਾ ਕਤਲ ਵੀ ਇਹਨੇ ਕੀਤਾ। ਉਹ ਜੇ ਮਰਦਿਆਂ ਤੇਰੀ ਸਰਕਾਰ ਰਹੀ ਹੈ, ਤੂੰ ਭਗਵਾਨਪੁਰੀਆ ਨੂੰ ਮਾਰ ਦਿੰਦਾ ਤਾਂ ਭਗਵਾਨਪੁਰੀਆ ਤੈਨੂੰ ਮਾਰ ਦਿੰਦਾ, ਉਹਦੀ ਮਾਂ ਦਾ ਕੀ ਕਸੂਰ ਹੈ? ਗਲਤ ਕੀਤਾ ਤੂੰ, ਦਲਬੀਰ ਪੱਪੂ ਨੂੰ ਵੀ ਕਤਲ ਕਰਾ ਕੇ ਗਲਤ ਕੀਤਾ। ਇੱਕ ਅਬਰੂ ਖੁਰਾਨੇ ਵਿਆਹਿਆ ਹੋਇਆ ਮੁਕਤਸਰ ਦੇ ਵਿੱਚ, ਉੱਥੇ ਇਹਦੇ ਸਹੁਰਿਆਂ ਦੀ ਜ਼ਮੀਨ ਤੋਂ ਅਗਲੇ ਪਾਸੇ ਇੱਕ ਘਰ ਸੀਗਾ, ਬੜਾ ਵਸਦਾ ਰਸਦਾ ਘਰ ਸੀਗਾ। ਮੋਫਰ ਐਮਐਲਏ ਜਿਹੜਾ ਰਿਹਾ ਵਾ, ਉਹਦੀ ਭੈਣ ਦਾ ਘਰ ਸੀਗਾ। ਦੋਵਾਂ ਪਿਓ ਪੁੱਤਾਂ ਨੂੰ ਕਤਲ ਕਰਵਾਤਾ। ਉੱਥੇ ਉਹਨਾਂ ਵੀ ਰੌਲਾ ਪਾਇਆ ਵੀ ਇੱਥੇ ਕਤਲ ਦਾ ਪਰਚਾ ਕਰੋ, ਨੇ ਬਹਿ ਕੇ ਕਤਲ ਕਰਵਾਇਆ, ਪਰ ਕਾਂਗਰਸ ਨੇ ਨਹੀਂ ਕੀਤਾ, ਕਿਉਂਕਿ ਮਹਿਕਮਾ ਜਿਹੜਾ ਵਾ ਹੋਮ ਦਾ ਇਹਦੇ ਕੋਲ ਸੀਗਾ। ਹੋਮ ਦੇ ਮਹਿਕਮੇ ਦੀ ਤੇ ਜਾਨ ਹੀ ਨਿਕਲ ਗਈ। ਕੋਈ ਅਸੂਲ ਕਾਇਦਾ ਨਹੀਂਗਾ। ਮਾੜੇ ਨੇ ਵੀ ਇਹਨਾਂ ਕੋਲ ਇਨਸਾਫ ਮੰਗਣਾ, ਤਗੜੇ ਨੇ ਵੀ ਇਹਨਾਂ ਕੋਲ ਇਨਸਾਫ ਮੰਗਣਾ। ਜੇ ਕਿਸੇ ਨੂੰ ਕੋਈ ਮਾਰਨ ਡਿਆ ਹੋਵੇ, ਕਿੱਥੇ ਨੱਠਦਾ? ਘਰ ਨੂੰ ਨੱਠਦਾ ਨਾ। ਜੇ ਕਿਸੇ ਪੰਜਾਬ ਦੀ ਧਰਤੀ ਤੇ ਕਿਸੇ ਨਾਲ ਧੱਕਾ ਹੋਏਗਾ ਗਰੀਬ ਨਾਲ, ਕਿੱਥੇ ਨੱਠੂਗਾ? ਥਾਣੇ ਹੀ ਜਾਊਗਾ ਨਾ। ਉਹ ਥਾਣੇ ਮਿਲਣ ਕ੍ਰਿਮੀਨਲ ਲੋਕਾਂ ਨੂੰ ਕੁਰਸੀਆਂ ਤੇ ਇਨਸਾਫ ਮੰਗਣ ਵਾਲੇ ਜਿਹੜੇ ਨੇ ਥੱਲੇ ਬੈਠੇ ਹੋਣ। ਕਾਹਦਾ ਸਰਕਾਰ ਦਾ ਰਾਜ ਹੈ? ਕਦੇ ਉੱਥੇ ਗੋਲੀ ਚੱਲ ਗਈ, ਕਦੇ ਉੱਥੇ ਗੋਲੀ ਚੱਲ ਗਈ, ਕਦੇ ਉਹਦੇ ਕੋਲ ਫਿਰੌਤੀ ਮੰਗ ਲਈ, ਕਦੇ ਉਹਦੇ ਕੋਲ ਫਿਰੌਤੀ ਮੰਗ ਲਈ।
ਦੇ ਧੱਕੇ ਹੋਏ ਨੇ। ਸਾਡੀ ਪਾਰਟੀ ਦਾ ਲੰਬਾ ਸਮਾਂ ਸਰਕਲ ਦਾ ਪ੍ਰਧਾਨ, ਜ਼ਿਲ੍ਹੇ ਦਾ ਜਨਰਲ ਸੈਕਟਰੀ, ਪਿੰਡ ਦਾ ਲੰਬਾ ਸਮਾਂ ਸਰਪੰਚੀ ਕਰਨ ਵਾਲਾ ਸਰਦਾਰ ਦਲਬੀਰ ਸਿੰਘ ਢਿਲਵਾਂ, ਉਹਦਾ ਪਿਛਲੇ ਸਮੇਂ ਵਿੱਚ ਕਾਂਗਰਸ ਦੇ ਰਾਜ ਵਿੱਚ ਗੈਂਗਸਟਰਾਂ ਕੋਲੋਂ ਕਤਲ ਕਰਵਾ ਦਿੱਤਾ ਗਿਆ ਸੀਗਾ, ਜਿਹਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਨੇ ਐਸਐਸਪੀ ਦਾ ਘਿਰਾਓ ਵੀ ਕੀਤਾ ਸੀ ਤੇ ਇਨਕੁਆਰੀ ਵੀ ਤੁਰ ਪਈ ਸੀ ਤੇ ਕੈਬਨਿਟ ਦੀ ਮੀਟਿੰਗ ਵਿੱਚ ਇਹਨੇ ਰੌਲਾ ਪਾ ਕੇ ਉਹ ਇਨਕੁਆਰੀ ਬੰਦ ਕਰਵਾਈ ਸੀ।
ਕਿੰਨੇ ਕਿਹਦੇ ਕਿਹਦੇ ਕਹਿਣ ਤੇ ਹੋਇਆ?
ਉਹ ਮੈਂ ਸਮਝਣਾ ਕੈਪਟਨ ਅਮਰਿੰਦਰ ਸਿੰਘ ਦੇ ਕਹਿਣ ਤੇ ਉਹ ਇਨਕੁਆਰੀ ਬੰਦ ਹੋਈ ਸੀਗੀ। ਅੱਜ ਉਸ ਚੀਜ਼ ਨੂੰ ਨੰਗਿਆ ਕਰ ਦਿੱਤਾ ਸੁਨੀਲ ਜਾਖੜ ਜੀ ਨੇ, ਜਿਹੜੇ ਉਸ ਵੇਲੇ ਕੈਬਨਿਟ ਦੇ ਮੰਤਰੀ ਸਨ। ਉਹਨੇ ਸਰ ਪ੍ਰਧਾਨ ਸੀ, ਹੁਣ ਅੱਜ ਕੱਲ ਬੀਜੇਪੀ ਦੇ ਪ੍ਰਧਾਨ ਨੇ। ਉਹਨਾਂ ਨੇ ਬੜੀ ਜ਼ਿੰਮੇਵਾਰੀ ਨਾਲ ਕਿਹਾ ਵਾ ਕਿ ਸੁੱਖੀ ਦੀ ਉਦੋਂ ਇਨਕੁਆਰੀ ਜਿਹੜੀ ਉਹ ਬੰਦ ਕੀਤੀ ਗਈ ਸੀ। ਅਸੀਂ ਸੀਬੀਆਈ ਕੋਲੋਂ ਮੰਗ ਕਰਨੇ ਆ ਕਿ ਸੀਬੀਆਈ ਕੋਲੋਂ ਇਹ ਇਨਕੁਆਰੀ ਜਿਹੜੀ ਆ ਦੁਬਾਰਾ ਚਾਲੂ ਕਰਕੇ ਇਹਦੇ ਤੇ ਕਤਲ ਦਾ ਪਰਚਾ ਕੀਤਾ ਜਾਵੇ।
ਤੁਸੀਂ ਵੱਡੇ ਦੋਸ਼ ਲਾ ਰਹੇ ਹੋ, ਕਤਲ ਦੀ ਸਿੱਧੀ ਸਿੱਧੀ ਗੱਲ ਕਰ ਰਹੇ ਹੋ। ਕੀ ਕਿਸ ਤਰ੍ਹਾਂ ਕੋਈ ਕਈ ਆ ਕੋਈ ਸਬੂਤ ਨੇ ਹੱਥ ਦੇ ਵਿੱਚ ਜਾਂ ਕੋਈ ਗੱਲ ਜਿਹੜੀ ਕੋਈ ਸਾਹਮਣੇ ਨਿਕਲ ਕੇ ਆਈ ਹੈ ਕਿ ਕਤਲ ਜਿਹੜੇ ਇਹਨਾਂ ਵੱਲੋਂ ਕਰਵਾਏ?
ਜਦੋਂ ਵੀ ਕੋਈ ਕਤਲ ਹੁੰਦਾ ਤੇ ਜਿਹਦਾ ਕਤਲ ਹੁੰਦਾ ਵਾ, ਉਹਦੇ ਘਰ ਦੇ ਜਿਹੜੇ ਨੇ ਉਹ ਬਿਆਨ ਦਿੰਦੇ ਨੇ ਤੇ ਕਤਲ ਦਾ ਪਰਚਾ ਜਿਹੜਾ ਦਰਜ ਹੋ ਜਾਂਦਾ, ਜਿਹਦੇ ਜਿਹਦੇ ਮਰਜ਼ੀ ਖਿਲਾਫ ਹੋਵੇ। ਜੇ ਕਿਤੇ ਉਹ ਗਲਤ ਬਿਆਨ ਦਿੰਦੇ ਨੇ, ਬਾਅਦ ਵਿੱਚ ਇਨਕੁਆਰੀ ਚੋਂ ਬੰਦਾ ਨਿਕਲ ਜਾਂਦਾ।
ਇਹਦੀ ਸਰਕਾਰ ਸੀਗੀ, ਇਹਨਾਂ ਐਫ ਆਈ ਆਰ ਚ ਉਦੋਂ ਪੈਣ ਨਹੀਂ ਦਿੱਤਾ। ਘਰ ਵਾਲੇ ਜਿਹੜੇ ਨੇ ਲਗਾਤਾਰ ਇਹਦਾ ਨਾਂ ਲੈ ਰਹੇ ਸੀ, ਅਕਾਲੀ ਦਲ ਵਾਲੇ ਜਿਹੜੇ ਆ ਲਗਾਤਾਰ ਇਹਦਾ ਨਾਂ ਲੈ ਰਹੇ ਨੇ।
ਵਾਹਿਗੁਰੂ ਜੀ, ਕਾਲਸ ਮੈਂ ਕਰੇਗਾ ਦੇ ਦਿਓ। ਆ ਸਾਊਂਡ ਵਾਲੇ ਨੂੰ ਦੇ ਦਿਓ ਮਾਈਕ।
ਅੱਜ ਉਹ ਗੈਂਗਸਟਰਾਂ ਦੇ ਕਹਿਣ ਤੇ ਉਹ ਸਾਰੀ ਗੱਲ ਨੰਗੀ ਹੋ ਗਈ ਹੈ ਕਿ ਸਾਡੇ ਕੋਲੋਂ ਇਹਨਾਂ ਨੇ ਭੰਬਰਾ ਜਿਹੜਾ ਸਰਪੰਚ ਕੋਟਲੀ ਦਾ ਸੀਗਾ, ਉਹਦੇ ਟੈਲੀਫੋਨ ਤੇ ਗੱਲ ਕੀਤੀ ਤੇ ਉਹਨੇ ਕਿਹਾ ਕਿ ਤੁਸੀਂ ਇਹਨੂੰ ਮਾਰ ਦਿਓ, ਮੈਂ ਆਪੇ ਸਾਂਭ ਲਵਾਂਗਾ। ਪਿਸਤੌਲ ਵੀ ਉਹਦਾ, ਉਹਦੇ ਘਰ ਦੇ ਕਹਿੰਦੇ ਨੇ ਇੱਕ ਉਹਦਾ ਹੀ ਤੇ ਇੱਕ ਦੂਜੇ ਦਾ ਸੀਗਾ। ਤੇ ਇਹ ਗੱਲਾਂ ਜਿਹੜੀਆਂ ਨੇ, ਕਾਹਦੇ ਲਈ ਸਰਕਾਰਾਂ ਬਣੀਆਂ ਨੇ? ਸੀਆਈਡੀ ਬਣੀ ਹੈ, ਕਈ ਤਰ੍ਹਾਂ ਦੀਆਂ ਏਜੰਸੀਆਂ ਨੇ, ਸੀਬੀਆਈ ਹਿੰਦੁਸਤਾਨ ਦੀ ਸੰਸਥਾ ਵਾ। ਅਸੀਂ ਸੀਬੀਆਈ ਕੋਲੋਂ ਇਨਸਾਫ ਮੰਗਨੇ ਆ ਕਿ ਦੁੱਧੋਂ ਪਾਣੀ ਨਿਤਾਰ ਦੇਣ।
ਬਿਲਕੁਲ, ਅੱਜ ਦਾ ਧਰਨਾ ਹੋ ਗਿਆ ਹੈ, ਅੱਜ ਤੇ ਤੁਸੀਂ ਆਪਣੇ ਵੱਲੋਂ ਚੇਤਾਵਨੀ ਦੇ ਦਿੱਤੀ ਹੈ। ਜੇ ਹਾਲੇ ਵੀ ਜੇ ਕੋਈ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਇਹ ਸਟੈਪ ਅੱਗੇ ਚੱਲਦਾ ਰਹੇਗਾ?
ਇਹ ਸਟੈਪ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨਾਲ ਗੱਲ ਕਰਕੇ ਤੇ ਅੱਗੋਂ ਸਾਡਾ ਸੰਘਰਸ਼ ਜਾਰੀ ਰਹੇਗਾ।